ਸੱਸ ਦੇ ਵਿੱਚ ਜਿਹੜੀ ਅੱਗ ਬਲਦੀ ਪਈ ਆ, ਉਹ ਬੁਝਾਊਗਾ ਕੌਣ? ਝਾਟੇ ਚਿੱਟੇ ਹੋ ਗਏ, ਵਾਲ ਉਹਦੇ ਚਿੱਟੇ ਹੋ ਗਏ, ਫਿਰ ਵੀ ਉਹ ਨਹੀਂ ਹਟਦੀ। ਲੋਕਾਂ ਨੂੰ ਘਰੇ ਸੱਦਦੀ ਆ, 10-10, 12-12 ਜਣੇ ਉਹਨਾਂ ਦੇ ਘਰ ਦੇ ਵਿੱਚ ਆਉਂਦੇ ਆ ਸੱਸ ਦੀ ਅੱਗ ਬੁਝਾਉਣ ਵਾਸਤੇ। ਮੈਂ ਸਿੱਧੀ ਗੱਲ ਕਹਿਣਾ, ਸੱਸਾਂ ਦੀ ਅੱਗ ਕਿਉਂ ਨਹੀਂ ਬੁਝਦੀ ਪਈ ਜਿਹੜੀਆਂ ਹੋ ਰਹੀਆਂ ਨੇ ਲੋਕਾਂ ਦੇ ਨਾਲ? ਆਪਣੀ ਨੂੰਹ ਨੂੰ ਰੋਕ ਰਹੀ ਆ ਵੀ ਉਹ ਕਹਿੰਦੀ ਆ ਵੀ ਜਿਹੜੀ ਮੇਰੀ ਨੂੰਹ ਆ ਉਹ ਰਾਹ ਦਾ ਇੱਕ ਰੋੜਾ ਬਣ ਰਹੀ ਆ, ਮੈਨੂੰ ਰੋਕਦੀ ਆ, ਮੇਰੇ ਘਰ ਦੇ ਵਿੱਚ ਬੰਦੇ ਆਉਂਦੇ ਆ, ਇਹ ਕੰਮ ਮੈਂ ਸ਼ੁਰੂ ਤੋਂ ਕਰਦੀ ਆਉਣੀ ਆ, ਜਦੋਂ ਦੀ ਇਹ ਆਈ ਆ ਮੇਰਾ ਕੰਮ ਨਹੀਂ ਚੱਲਦਾ ਪਿਆ, ਮੇਰਾ ਕੰਮ ਰੁਕ ਗਿਆ। ਕਿਹੜਾ ਕੰਮ ਰੁਕ ਗਿਆ? ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ, ਜਿਹੜਾ ਮੁੰਡਾ ਆਊਗਾ ਉਹ ਦੱਸੂਗਾ ਹਕੀਕਤ ਗੱਲ ਆ। ਜਿਹੜੀ ਸੱਸ ਕਹਿੰਦੀ ਹੈ ਮੇਰਾ ਕੰਮ ਰੁਕ ਗਿਆ, ਕੰਮ ਕਿਹੜਾ ਰੁਕ ਗਿਆ ਯਾਰ? ਨੂੰਹ ਕਹਿੰਦੀ ਹੈ ਮੇਰੀਆਂ ਦੋ ਕੁੜੀਆਂ ਨੇ, ਮੈਂ ਕਿੱਥੇ ਲੈ ਕੇ ਜਾਵਾਂ ਇਹਨਾਂ ਨੂੰ, ਕਿੱਥੇ ਲੈ ਕੇ ਜਾਵਾਂ? ਇਹ ਤਾਂ ਘਰ ਦੇ ਵਿੱਚ ਜਲੂਸ ਕੱਢੀ ਜਾਂਦੀ ਆ, ਜਲੂਸ ਤੇ ਬੰਦੇ ਤੇ ਬੰਦਾ ਸੱਦੀ ਜਾਂਦੀ ਆ ਤੇ ਉਹਦੇ ਮੂਹਰੇ ਮੈਨੂੰ ਵੀ ਤੰਗ ਪਰੇਸ਼ਾਨ ਕਰਦੇ ਆ, ਮੈਨੂੰ ਵੀ ਉਹ ਬੰਦੇ ਛੇੜਦੇ ਆ, ਮੈਂ ਕੀ ਕਰਾਂ? ਘਰ ਦੇ ਵਿੱਚ ਰੰਡੀ ਰੋਣਾ ਪੂਰਾ ਚੱਲਿਆ ਪਿਆ। ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਆਜੋ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਵਾਂਗੇ। ਇਦਾਂ ਦਾ ਪੰਜਾਬ ਦੇ ਵਿੱਚ ਬਹੁਤ ਸਾਰੇ ਘਰਾਂ ਦੇ ਵਿੱਚ ਹੁੰਦਾ ਜਿੱਥੇ ਨੂੰਹਾਂ ਰੋਕਦੀਆਂ ਨੇ ਆਪਣੇ ਸੱਸਾਂ ਨੂੰ ਵੀ ਸਮਝ ਜਾਓ, ਤੇ ਜਿਹੜੀਆਂ ਸੱਸਾਂ ਨੇ ਉਹ ਕਹਿੰਦੀਆਂ ਨੇ ਵੀ ਮੇਰੀ ਨੂੰਹ ਵੀ ਖਰਾਬ ਹੋਵੇ ਤਾਂ ਫਿਰ ਮੈਂ ਨਿਆਰੇ ਲੁੱਟਾਂ ਤੇ ਨਾਲੇ ਇਹਨੂੰ ਵੀ ਨਿਆਰੇ ਲਵਾਵਾਂ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਇੱਕ ਸੱਸ ਹੀ ਆਪਣੀ ਨੂੰਹ ਦੀ ਇੱਕ ਇਹੋ ਜਿਹੀ ਚੁੜੇਲ ਬਣ ਕੇ ਉਹਨੂੰ ਟੱਕਰੀ, ਮਤਲਬ ਕਹਿ ਦਈਏ ਉਹਦੇ ਘਰ ਨੂੰ ਉਜਾੜਨਾ ਚਾਹੁੰਦੀ ਆ ਸੱਸ। ਸੱਸ ਦਾ ਇਹ ਵੀ ਰੂਪ ਤੁਸੀਂ ਵੇਖਿਆ ਨਹੀਂ ਹੋਣਾ ਜਿਹੜਾ ਮੈਂ ਤੁਹਾਨੂੰ ਅੱਜ ਵਿਖਾਉਣਾ ਚਾਹੁੰਦਾ। ਠੀਕ ਹੈ, ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਸਾਸਾਂ ਕਿਉਂ ਸਿਰ ਤੇ ਚੜ੍ਹ ਕੇ ਨੱਚੀ ਜਾਂਦੀਆਂ ਜਿਵੇਂ ਭੂਤਨੀਆਂ ਨੱਚਦੀਆਂ ਹੁੰਦੀਆਂ? ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ? ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਜੀ।
ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ ਬਈ?
ਗੱਲਬਾਤ ਇਹ ਆ ਬਾਈ ਯਾਰ, ਜਿਹੜੀ ਇਹਨਾਂ ਦੀ ਨੂੰਹ ਆ ਹਨਾ, ਵੀ ਜਿਹੜੀ ਬੁੜੀ ਦੀ ਤੂੰ ਗੱਲ ਕਰਦਾ, ਤੇ ਉਹ ਨੂੰਹ ਇੰਨੀ ਕੁ ਸਿਆਣੀ ਆ ਬਈ, ਉਹਦਾ ਵਿਆਹ ਹੁਣ 10 ਸਾਲ ਹੋ ਗਏ। ਠੀਕ ਹੈ, ਦੋ ਉਹਦੇ ਕੁੜੀਆਂ ਆ, ਕੁੜੀ ਇੱਕ 8 ਸਾਲ ਦੀ, ਇੱਕ 6 ਸਾਲ ਦੀ ਤੇ ਇੱਕ ਮੁੰਡਾ ਉਹਦੇ 4 ਸਾਲ ਦਾ। ਬੰਦੇ ਵਧੀਆ, ਬੰਦਾ ਜਿਹੜਾ ਉਹਦਾ ਘਰ ਵਾਲਾ ਸੀ ਉਹਨੂੰ ਸਾਰਾ ਕੁਝ ਪਤਾ ਸੀਗਾ, ਪਰ ਪਤਾ ਹੋਣ ਦੇ ਬਾਵਜੂਦ ਵੀ ਉਹ ਬੋਲਿਆ ਨਹੀਂ ਗਾ, ਕਿਉਂ ਘਰ ਦੇ ਵਿੱਚ ਥੋੜੀ ਬਹੁਤੀ ਮਾੜੀ ਮੋਟੀ ਗਰੀਬੀ ਸੀਗੀ ਤੇ ਉਹ ਮਾੜਾ ਮੋਟਾ ਚੱਲ ਆਪਦਾ ਪੈਸੇ ਪੂਸੇ ਨਾਲ ਐ ਕਮਾਈ ਜਾਂਦੇ ਸੀ ਨਾ। ਤੇ ਉਹ ਚੱਲ ਬੰਦਾ ਕਹਿੰਦਾ ਵੀ ਚੱਲ ਘਰ ਬਸਿਆ ਯਾਰ, ਵੀ ਆਪਾਂ ਕੀ ਲੈਣਾ। ਤੇ ਉਹ ਬੁੜੀ ਦੇ ਯਾਨੀ ਕਿ ਦੋ ਮੁੰਡੇ ਆ ਤੇ ਇੱਕ ਕੁੜੀ ਆ, ਹਨਾ। ਤੇ ਕੁੜੀ ਦਾ ਵਿਆਹ ਵੀ ਇਹਨੇ ਆਪ ਹੀ ਕੀਤਾ ਬੁੜੀ ਨੇ, ਤੇ ਸਾਰਾ ਕੁਝ ਕੀਤਾ। ਕੁੜੀ ਦਾ ਜਦੋਂ ਹੁਣ ਇਹਦੀ ਨੂੰਹ ਆ, ਨੂੰਹ ਜਦੋਂ ਬੰਦੇ ਇਹਦੇ ਕੋਲ ਘਰੇ ਆਉਂਦੇ ਸੀਗੇ, ਠੀਕ ਆ, ਨੂੰਹ ਰੋਕਦੀ ਸੀ। ਪਹਿਲਾਂ ਤਾਂ ਚਲੋ ਉਹਦੇ ਆਖੇ ਉੱਖੇ ਨਹੀਂ ਲੱਗੀ, ਹੁਣ ਸਾਲ ਹੋ ਗਿਆ ਉਹ ਪੂਰਾ ਪਾਉਂਦੀ ਆ ਕਲੇਸ਼ ਵੀ ਤੇਰੇ ਕੋਲੇ ਬੰਦੇ ਆਉਂਦੇ ਆ, ਤੂੰ ਤਾਂ ਜਿਹੇ ਜੀ ਹੈਗੀ ਹੈਗੀ ਆ, ਨਾਲ ਅਗਲਾ ਮੈਨੂੰ ਵੀ ਤੇਰੇ ਵਾਲੇ ਹਿਸਾਬ ਨਾਲ ਵੇਖਦਾ, ਹਨਾ। ਵੀ ਇੱਕ ਕਈ ਵਾਰੀ ਤਾਂ ਬੰਦੇ ਟੱਚ ਵੀ ਕਹਿੰਦੇ ਕਰਕੇ ਮੁੜ ਜਾਂਦੇ ਆ ਮੈਨੂੰ ਵੀ ਨੂੰਹ ਆ ਇਹਦੀ, ਇਹ ਕਿਹੜਾ ਆਪਾਂ ਨੂੰ ਬੋਲਣ ਲੱਗੀ ਆ ਜਦੋਂ ਉਹ ਇਹੋ ਜਿਹੀ ਆ। ਤੇ ਜਾਂ ਇਹ ਕਹਿੰਦੀ ਹੋਊਗੀ ਵੀ ਤੁਸੀਂ ਕੋਈ ਨਹੀਂ ਉਧਰ ਨੂੰ ਜਾਓ, ਟੱਚ ਕਰੋ, ਕੀ ਪਤਾ ਵੀ ਗੱਲ ਬਣ ਜੇ ਤੁਹਾਡੀ, ਹਨਾ, ਵੀ ਨਾਲੇ ਮੈਨੂੰ ਨਾ ਰੋਕੋ ਟੋਕੋਗੇ। ਉਹ ਭਰਾਵਾ ਉਹਨੇ ਵਾਹਵਾ ਕਲੇਸ਼ ਪਾਇਆ। ਜਦੋਂ ਕਲੇਸ਼ ਪਾਇਆ ਉਹਨੇ ਆਪਦੇ ਘਰ ਵਾਲੇ ਨੂੰ ਵੀ ਦੱਸਿਆ ਸਾਰਾ ਕੁਝ, ਬਹੁਤ ਕੁਝ ਹੋਇਆ ਇਹਨਾਂ ਦੇ ਘਰੇ। ਤੇ ਵੀ ਮੰਨ ਲਾ ਜੁੰਡੋ ਜੁੰਡੀ ਹੋਣ ਵਾਲਾ ਕੰਮ ਹੀ ਸੀ ਬਈ। ਉਦੋਂ ਮੁੜ ਕੇ ਇਹਦੀ ਬੁੜੀ ਨੇ ਨਾ ਇੰਨੀ ਖਿੱਝ ਖਾਧੀ, ਇਹਨੇ ਨਾ ਮੈਨੂੰ ਫੋਨ ਲਾਇਆ, ਕਿਵੇਂ ਆ? ਮੈਨੂੰ ਇਹਦੀ, ਮੈਂ ਕਿਹਾ ਠੀਕ ਆ। ਤੇ ਕਹਿੰਦੀ ਕਿੱਥੇ ਆ ਤੂੰ? ਮੈਂ ਕਿਹਾ ਮੈਂ ਤਾਂ ਘਰੇ ਆ। ਤੇ ਕਹਿੰਦੀ ਮੈਨੂੰ ਕੰਮ ਆ ਤੇਰੇ ਤੱਕ ਤੇ ਸਾਡੇ ਘਰੇ ਆ। ਮੈਂ ਕਿਹਾ ਤੂੰ ਸਾਡੇ ਘਰੇ ਆ ਜਾ। ਕਹਿੰਦੀ ਤੇਰੀ ਘਰ ਵਾਲੀ ਘਰੇ ਹੋਊਗੀ, ਤੇਰੀ ਨੂੰਹ ਵੀ ਬਹੂ ਮਾਂ ਕੀ ਘਰੇ ਤੇ ਤੇਰੀ ਬਹੂ ਆ ਤੇ ਤੇਰਾ ਪਿਓ ਹੋਊਗਾ, ਹਨਾ। ਮੈਂ ਕਿਹਾ ਕੋਈ ਨਹੀਂ ਤੂੰ ਆ ਜਾ, ਐਡੀ ਤਾਂ ਨਹੀਂ ਗੱਲ ਕੋਈ ਤੇਰੀ, ਆਪਾਂ ਨੂੰ ਕਿਹੜਾ ਕੋਈ ਸ਼ੱਕ ਕਰਦਾ ਹਨਾ, ਵੀ ਤੂੰ ਤਾਂ ਮੇਰੇ ਮਾਮਾ ਸਮਾਨ ਆ। ਕਹਿੰਦੀ ਮੈਂ ਤੇਰੇ ਨਾਲ ਪਰਦੇ ਵਾਲੀ ਗੱਲ ਕਰਨੀ ਆ। ਮੈਂ ਕਿਹਾ ਇਹੋ ਜਿਹੀ ਪਰਦੇ ਵਾਲੀ, ਮੈਨੂੰ ਐ ਸੀ ਕਿਤੇ ਮੈਨੂੰ ਕਹੂਗੀ ਵੀ ਤੂੰ ਮੇਰੇ ਨਾਲ ਗੱਲਬਾਤ ਕਰ ਹਨਾ, ਤੇ ਮੈਨੂੰ ਪਤਾ ਨਹੀਂ ਸੀ। ਮੈਂ ਕਿਹਾ ਵੀ ਇਹੋ ਜਿਹੀ ਪਰਦੇ ਲਈ ਕਿਹੜੀ ਗੱਲ ਆ, ਕੋਈ ਨਹੀਂ ਤੂੰ ਆ ਜਾ। ਕਹਿੰਦੀ ਨਹੀਂ ਮੈਨੂੰ ਕਿਤੇ ਬਾਹਰ ਮਿਲ। ਮੈਂ ਕਿਹਾ ਚੱਲ ਐਂ ਕਰਦੇ ਆਪਾਂ ਸ਼ਹਿਰ ਚੱਲਦੇ ਆ ਮੰਡੀ ਤੇ ਉੱਥੇ ਆਪਾਂ ਮਿਲ ਲੈਂਦੇ ਆ। ਜਦੋਂ ਬਈ ਮੈਂ ਉਹਨੂੰ ਫੋਨ ਲਾਦਾ, ਮੈਂ ਕਿਹਾ ਵੀ ਮੈਂ ਚੱਲਿਆ ਤੇ ਤੂੰ ਆ ਜੀ। ਇਹ ਚੱਲ ਬੱਸ ਚੜ੍ਹੀ ਤੇ ਆ ਗਈ ਉੱਥੇ। ਅਸੀਂ ਚੱਲ ਉੱਥੇ ਹੋਟਲ 'ਚ ਬਹਿ ਕੇ ਸਮੋਸੇ ਸਮਾਸੇ ਲਏ ਤੇ ਬਹਿ ਗਏ ਹਨਾ। ਜਦੋਂ ਗੱਲਾਂ ਬਾਤਾਂ ਕਰਨ ਲੱਗੇ, ਮੈਨੂੰ ਕਹਿੰਦੀ ਮੇਰੀ ਗੱਲ ਸੁਣ ਇੱਕ। ਮੈਂ ਕਿਹਾ ਦੱਸ। ਕਹਿੰਦੀ ਨਾ ਨਾ ਕਰੀ। ਤੇ ਮੈਂ ਕਿਹਾ ਵੀ ਨਾ ਹੁਣ, ਮੈਂ ਕਿਹਾ ਵੀ ਜੇ ਕੋਈ ਗੱਲ ਨਾ ਵਾਲੀ ਹੋਈ ਤਾਂ ਨਾ ਵੀ ਕਰੂੰਗਾ, ਜੇ ਹਾਂ ਵਾਲੀ ਹੋਈ ਤਾਂ ਹਾਂ ਕਰ ਲੂੰਗਾ ਨਾ। <coughs> ਮੈਨੂੰ ਐ ਸੀ ਕਿਤੇ ਐਂ ਕਹੂਗੀ ਮੇਰੇ ਨਾਲ ਗੱਲਬਾਤ ਕਰ। ਮੈਨੂੰ ਕਹਿੰਦੀ ਮੈਂ ਤੈਨੂੰ ਪੈਸੇ ਦੇਊਂਗੀ 50,000। ਮੈਂ ਕਿਹਾ ਯਾਰ ਮੇਰੇ ਦਿਲ 'ਚ ਆਇਆ, ਮੈਂ ਕਿਹਾ ਯਾਰ ਮੇਰੇ ਖਿਆਲ ਦਾ ਨਾਲ ਤਾਂ ਨਹੀਂ ਗੱਲ ਕਰਨੀ ਆ, ਨਾਲੇ ਪੈਸੇ ਦਿੰਦੀ ਆ। ਮੈਂ ਕਿਹਾ ਇਹਦੇ ਕੋਲ ਕੀ ਪਤਾ ਕਿੰਨੇ ਕੁ ਪੈਸੇ ਹੋਣਗੇ ਹਨਾ। ਤੇ ਮੈਨੂੰ ਕਹਿੰਦੀ ਵੀ ਜਿਹੜੀ ਮੇਰੀ ਨੂੰਹ ਆ ਵੀ ਜਾਂ ਤਾਂ ਉਹਦੇ ਨਾਲ ਤੂੰ ਆਪ ਗੱਲ ਕਰ, ਠੀਕ ਆ, ਤੇ ਜਾਂ ਉਹਦੀ ਕਿਸੇ ਹੋਰ ਨਾਲ ਕਰਾ ਤੇ ਉਹਨੂੰ ਆਪਾਂ ਪੱਟਣਾ। ਮੈਂ ਕਿਹਾ ਵੀ ਕਿਵੇਂ? ਕਹਿੰਦੀ ਬਸ ਉਹਦੀ ਗੱਲਬਾਤ ਕਰਕੇ ਉਹਨੂੰ ਪੂਰੇ ਕਾਣਾ ਕਰਕੇ ਜੇ ਤਾਂ ਬੋਲੂਗੀ ਤਾਂ ਮੈਂ ਸਾਰਾ ਕੁਝ ਮੂਹਰੇ ਰੱਖ ਕੇ ਉਹਨੂੰ ਘਰੋਂ ਕਢਾਊਂਗੀ, ਤੇ ਨਹੀਂ ਉਹ ਚੁੱਪ ਕਰਕੇ ਫਿਰ ਆਪਦਾ ਵੇਖੀ ਜਾਊਗੀ ਜਿਹੜਾ ਕੁਛ ਵੀ ਮੈਂ ਕਰੀ ਇਹਨੇ ਕਰੀ ਜਾਊ, ਤੇ ਮੈਨੂੰ ਰੋਕੂਗੀ ਨਾ। ਮੈਂ 2 ਕੁ ਮਿੰਟ ਤਾਂ ਮੈਂ ਸੁੰਨ ਜਿਹੇ ਹੋ ਗਿਆ। ਮੈਂ ਸੋਚਿਆ, ਮੈਂ ਕਿਹਾ ਵੀ ਮੇਰੀ ਗੱਲ ਸੁਣ।
ਇਹ ਗੱਲ ਕਾਹਤੋਂ ਕਹੀ ਸੀ ਉਹਨੇ? ਇਹ ਗੱਲ ਕਿਉਂ ਕਹੀ ਸੀ ਵੀ ਮੈਨੂੰ ਉਮੀਦ ਨੂੰਹ ਦੀ ਤੇਰੇ ਨਾਲ ਗੱਲਬਾਤ ਕਰ ਜਾਂ ਕਿਸੇ ਹੋਰ ਨਾਲ ਗੱਲ ਕਰਾਂ?
ਬਈ ਉਹ ਆਪ ਗਲਤ ਆ, ਉਹਦੇ ਕੋਲ ਬੰਦੇ ਆਉਂਦੇ ਆ, ਉਹ ਰੋਕਦੀ ਆ। ਉਹ ਸਿਆਣੀ ਆ ਸਾਡੇ ਪਿੰਡ 'ਚ ਬਈ ਇਹੋ ਜਿਹੀ ਅਗਲਾ ਕਹਿੰਦਾ ਬਹੂ ਨਹੀਂ ਆਈ ਕਿਸੇ ਦੀ, ਵੀ ਰੱਬ ਹਰ ਇੱਕ ਅਗਲਾ ਕਹਿੰਦਾ ਵੀ ਇਹੋ ਜਿਹੀ ਹਰ ਇੱਕ ਦੇ ਘਰੇ ਹੋਵੇ ਹਨਾ, ਵੀ ਉਹ ਆਪ ਆਪਦੀ ਇੱਜ਼ਤਦਾਰ ਬੁੜੀ ਆ ਤੇ ਇਹ ਸੋਚਦੀ ਆ ਵੀ ਜੇ ਉਹਦੀ ਇੱਜ਼ਤ ਖਰਾਬ ਹੋਊਗੀ ਮੈਨੂੰ ਬੋਲਣੋਂ ਰੋਕਣੋਂ ਟੋਕਣੋਂ ਹਟ ਜੂਗੀ। ਜਦੋਂ ਰੋਕਣੋਂ ਟੋਕਣੋਂ ਹਟ ਜੂਗੀ ਬਈ ਉਦੋਂ ਬਾਅਦ ਕੀ ਹੋਇਆ, ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਵੀ ਵੇਖ ਚਾਚੀ ਵੀ ਇਹ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ ਜਿਵੇਂ ਤੂੰ ਕਰਦੀ ਆ। ਤੂੰ ਆਪਦੇ 2 ਮਿੰਟ ਦੇ 4 ਮਿੰਟ ਦੇ ਸਵਾਦ ਦੀ ਖਾਤਰ ਤੂੰ ਆਪਦਾ ਪੁੱਤ ਦਾ ਘਰ ਪੱਟੀ ਜਾਨੀ ਹਨਾ। ਦੋ ਉਹਦੀ ਮੈਂ ਕਿਹਾ ਕੁੜੀਆਂ, ਤੀਜਾ ਤੇਰੇ ਪੁੱਤ ਆ, ਠੀਕ ਹੈ, ਪੋਤੇ ਨੂੰ ਪੋਤੇ ਪੋਤੀਆਂ ਦਾ ਮੋਹ ਨਹੀਂ ਆਉਂਦਾ? ਕਦੀ ਆਉਂਦਾ। ਤੇ ਮੈਂ ਕਿਹਾ ਤੂੰ ਆਪਦੇ 2 ਮਿੰਟ ਦੇ ਸਵਾਦ ਦੀ ਖਾਤਰ ਮੈਂ ਕਿਹਾ ਉਹਨਾਂ ਦਾ ਘਰ ਕਦੋਂ ਪੱਟਦੀ ਆ? ਕਹਿੰਦੀ ਕੀ ਗੱਲ? ਮੈਂ ਕਿਹਾ ਜੇ ਤੇਰੀ ਨੂੰਹ ਗਲਤ ਹੋ ਗਈ, ਮੈਂ ਕਿਹਾ ਨਾ ਉਹਨੇ ਮੁੜ ਕੇ ਸਹੀ ਹੋਣਾ, ਤੇਰੇ ਪੁੱਤ ਨੂੰ ਪਤਾ ਲੱਗ ਗਿਆ ਉਹ ਅਗਲਾ ਛੱਡੂਗਾ ਹੀ, ਤਲਾਕ ਦੇਊਗਾ ਹਨਾ। ਮੈਂ ਕਿਹਾ ਮੁੜ ਕੇ ਜਵਾਕ ਕਿੱਥੇ ਜਾਣਗੇ? ਕਹਿੰਦੀ ਜਵਾਕ ਰੱਖਾਂਗੇ ਅਸੀਂ। ਤੇ ਮੈਂ ਕਿਹਾ ਮਾਂ ਬਾਰੀ ਤਾਂ ਹੋ ਜੂਗੀ ਉਹ, ਜਵਾਕ ਤਾਂ ਮਾਂ ਬਾਰੇ ਹੋ ਜਾਣਗੇ। ਕਿੱਥੇ ਤਾਂ ਮਾਂ ਨੂੰ ਆਪਦੇ ਪੁੱਤਾਂ ਨੂੰ ਧੀਆਂ ਨੂੰ ਤੇ ਮਾਂ ਦਾ ਪਿਆਰ ਵੀ ਚਾਹੀਦਾ ਤੇ ਪਿਓ ਦਾ ਵੀ ਚਾਹੀਦਾ ਹਨਾ। ਕਹਿੰਦੀ ਮੈਨੂੰ ਨਹੀਂ ਪਤਾ ਜਿਹੜਾ ਕੋਈ ਮਰਜ਼ੀ ਕਰ। ਕੇਰਾਂ ਤਾਂ ਬਈ ਮੇਰੇ ਦਿਮਾਗ 'ਚ ਵੀ ਲਾਲਚ ਆਇਆ, ਮੈਂ ਕਿਹਾ ਯਾਰ ਮੈਂ ਤਾਂ 2 ਲੱਖ ਰੁਪਈਆ ਲਊਂ, 50-50 ਹਜ਼ਾਰ 'ਚ ਮੈਂ ਨਹੀਂ ਗੱਲ ਕਰਨੀ ਹਨਾ। ਤੇ ਕਹਿੰਦੀ ਨਹੀਂ 2 ਲੱਖ ਤਾਂ ਮੇਰੇ ਕੋਲ ਥੋੜਾ ਵੀ ਹੈ ਨਹੀਂਗਾ, ਮੈਂ ਤਾਂ ਐਂ ਕੀਤਾ ਐਂ ਕੀਤਾ। ਮੈਂ ਵੀ ਤੇਰੇ ਕੋਲ ਬਥੇਰੇ ਬੰਦੇ ਆਉਂਦੇ ਵੀ ਤੈਨੂੰ ਦੇ ਕੇ ਹੀ ਜਾਂਦੇ, ਕੋਈ 5000 ਕੋਈ 1000 ਕੋਈ 2000। ਤੇ ਮੈਨੂੰ ਕਹਿੰਦੀ ਚੱਲ ਹੋ ਗਈ ਡਨ, ਲੱਖ 'ਚ ਗੱਲ ਕਰਤੀ।
ਤੇ ਮੈਂ ਯਾਰ ਬਈ ਲੱਖ 'ਚ ਗੱਲ ਕਰਕੇ ਮੈਂ ਘਰੇ ਤਾਂ ਆ ਗਿਆ। ਕੇਰਾਂ ਤਾਂ ਮੈਨੂੰ ਚਾਅ ਹਨਾ ਵੀ ਯਾਰ ਆਪਾਂ ਨੂੰ ਨਾਲ ਤਾਂ ਪੈਸੇ ਮਿਲਣਗੇ, ਨਾਲੇ ਆਹ ਮਿਲੂ, ਨਾਲੇ ਉਹ ਮਿਲੂ, ਨਾਲੇ ਫਲਾਨਾ ਮਿਲੂ, ਨਾਲੇ ਸਵਾਦ ਹਨਾ। ਫਿਰ ਮੈਂ ਘਰੇ ਆ ਕੇ ਮੈਂ ਨਾ ਪਏ ਪਏ ਨੇ ਸੋਚੀ ਗੱਲ, ਮੈਂ ਕਿਹਾ ਮਨਾ ਤੂੰ ਅੱਜ ਕਿਸੇ ਦਾ ਘਰ ਪੱਟ ਕੇ ਖੁਸ਼ੀ ਮਨਾਉਣਾ ਲੱਖ ਰੁਪਈਏ 'ਚ ਹੀ, ਜੇ ਕੱਲ੍ਹ ਨੂੰ ਤੇਰੀ ਘਰ ਵਾਲੀ ਗਲਤ ਹੋ ਗਈ ਜਾਂ ਇਹਦੇ ਨਾਲ ਕੋਈ ਗਲਤ ਕੰਮ ਕਰੇ, ਤੈਨੂੰ ਕਿੰਨਾ ਕੁ ਦੁੱਖ ਹੋਊਗਾ? ਮੈਂ ਜਦੋਂ ਪਏ ਪਏ ਨੇ ਸੋਚਿਆ, ਮੈਂ ਕਿਹਾ ਵੀ ਨਹੀਂ। ਮੈਂ ਤੜਕੇ ਉੱਠਿਆ, ਮੈਂ ਘਰੇ ਵੱਜਿਆ ਇਹਨਾਂ ਦੇ, ਮੈਂ ਕਿਹਾ ਚੱਕ ਆਪਦਾ ਲੱਖ ਰੁਪਈਆ ਤੇ ਮੈਂ ਕਿਹਾ ਵੀ ਆਪਣੇ ਨਹੀਂ ਪੁੱਗਦਾ ਇਹ ਚੀਜ਼ਾਂ। ਕਹਿੰਦੀ ਕਿਉਂ? ਮੈਂ ਕਿਹਾ ਮੇਰੀ ਜ਼ਮੀਰ ਨਹੀਂ ਇਜਾਜ਼ਤ ਦਿੰਦੀ ਮੈਂ ਕਿਸੇ ਦਾ ਘਰ ਪੱਟਾਂ। ਮੈਂ ਕਿਹਾ ਜੇ ਉਹ ਗਲਤ ਹੁੰਦੀ ਫੇਰ ਗੱਲ ਵੱਖ ਸੀ। ਕਹਿੰਦੀ ਗਲਤ ਹੁੰਦੀ ਫਿਰ ਤਾਂ ਮੇਰੇ ਨਾਲ ਸਹਿਮਤ ਹੋ ਜਾਣੇ ਸੀ ਉਹਨੇ, ਵੀ ਇੱਕ ਬੰਦਾ ਮੈਂ ਉੱਧਰ ਵਾੜਦੀ, ਇੱਕ ਮੈਂ ਆਪਦੇ ਕੋਲੇ ਰੱਖਦੀ, ਨਾਲੇ ਰੁਪਈਏ ਕਮਾਉਂਦੇ ਅਸੀਂ। ਕਹਿੰਦੀ ਵੀ ਉਹ ਸਹਿਮਤ ਨਹੀਂ ਹੁੰਦੀ। ਮੈਂ ਕਿਹਾ ਹੁਣ ਤੇਰੀ ਚਿੱਟਾ ਧੌਲਾ ਹੋਇਆ ਵਾ ਤੇ ਝੱਟਾ ਝਾਟਾ ਤੇਰਾ, ਮੈਂ ਕਿਹਾ ਹੁਣ ਤੈਨੂੰ ਇਹ ਚੀਜ਼ਾਂ ਸੋਭਣਗੀਆਂ? ਚੁੱਪ ਕਰਕੇ ਤੂੰ ਆਪਦੀ ਜ਼ਿੰਦਗੀ ਜਿਉ, ਤੁਹਾਨੂੰ ਰੁਪਈਏ ਚਾਰ ਤੁਹਾਡੇ ਕੋਲ ਜੁੜੇ ਵੇ ਆ, ਤੁਹਾਡਾ ਧੀ ਪੁੱਤ ਸਿਆਣਾ, ਤੇਰਾ ਘਰ ਵਾਲਾ ਤੇਰੀ ਆਖੇ ਲੱਗਦਾ, ਠੀਕ ਆ, ਤੇਰੀ ਕੁੜੀ ਵਿਆਹੀ ਵੀ ਆ, ਤੂੰ ਕੀ ਲੈਣਾ ਚੀਜ਼ਾਂ ਤੋਂ? ਪਰ ਨਹੀਂ ਬਈ, ਉਹ ਬੁੜੀ ਦੇ ਦਿਮਾਗ ਨੂੰ ਇੰਨਾ ਕੁ ਚੜ੍ਹਿਆ ਵਾ ਇਸ਼ਕ ਉਹਦੇ ਤੇ ਵੀ ਉਹ ਹਰ ਇੱਕ ਨਿੱਤ ਨਵਾਂ ਬੰਦਾ ਭਾਲਦੀ ਆ। ਠੀਕ ਆ, ਤੇ ਪਰ ਜਿਹੜੀ ਨੂੰਹ ਆ ਉਹ ਬਹੁਤ ਸਿਆਣੀ ਬੁੜੀ ਆ ਬਈ। ਮੈਥੋਂ ਜੀ ਨਹੀਂ ਕਰਦਾ ਵੀ ਮੈਂ ਉਹਦਾ ਘਰ ਪੱਟਾਂ ਜਾਂ ਉਹ ਆ। ਮੈਂ ਬੁੜੀ ਨੂੰ ਸਮਝਾਇਆ ਬਹਿ ਕੇ, ਮੈਂ ਕਿਹਾ ਵੀ ਮੇਰੀ ਗੱਲ ਸੁਣ। ਕਹਿੰਦੀ ਹਾਂ। ਮੈਂ ਕਿਹਾ ਜੇ ਤੈਨੂੰ ਬਾਹਲਾ ਆ ਨਾ ਵੀ ਤੈਥੋਂ ਰਿਹਾ ਨਹੀਂ ਜਾਂਦਾ, ਤੂੰ ਰੁਪਈਏ ਚੰਗੇ ਕਮਾਉਣੀ ਆ ਨਾ, ਠੀਕ ਆ, ਤੂੰ ਚੁੱਪ ਕਰਕੇ ਕਿਤੇ ਸ਼ਹਿਰ 'ਚ ਕਮਰਾ ਕਿਰਾਏ ਤੇ ਲੈ ਲਾ। ਕਮਰਾ ਕਿਰਾਏ ਤੇ ਲੈ ਲਾ, ਜਿਹੜੇ ਬੰਦੇ ਤੇਰੇ ਟੱਚ 'ਚ ਆ ਉਹਨਾਂ ਨੂੰ ਫੋਨ ਲਾ ਦਿਆ ਕਰ ਵੀ ਮੈਂ ਤੜਕੇ 9 ਵਜੇ ਨੂੰ ਮੈਂ ਉੱਥੇ ਜਾਊਂਗੀ, ਮੇਰੇ ਕੋਲ ਜਿਹੜੇ ਨੇ ਆਉਣਾ ਪਹਿਲਾਂ ਦੱਸ ਦਿਓ, ਦੋ ਬੰਦੇ ਤਿੰਨ ਡੇਲੀ ਸੱਦ ਲਿਆ ਕਰ, ਸ਼ਾਮ ਨੂੰ 5 ਵਜੇ ਘਰੇ ਆ ਜਾਇਆ ਕਰ। ਨਾਲ ਤਾਂ ਤੇਰੀ ਹੈ ਨਹੀਂ, ਨਾਲੇ ਕੋਈ ਲੜਾਈ ਨਹੀਂ, ਨਾਲ ਕੋਈ ਪੜਾਈ ਨਹੀਂ। ਕਹਿੰਦੀ ਨਹੀਂ, ਮੈਨੂੰ ਐਂ ਆ ਬੱਸ ਤੇ ਜਾਣਾ ਔਖਾ, ਐਕਸਟਰਾ ਖਰਚਾ ਪੈ ਜਾਂਦਾ, ਮੈਂ ਤਾਂ ਘਰੇ ਹੀ ਉਹ ਕਰਨਾ।
ਉਹ ਤਾਂ ਸੋਚਦੀ ਇਹ ਸੀਗੀ ਵੀ ਜੇ ਨੂੰਹ ਵੀ ਮੇਰੀ ਨਾਲ ਕਰਨ ਲੱਗੇ ਤੇ ਫੁੱਲ ਪੈਸੇ ਆਉਣ ਲੱਗ ਜਾਣਗੇ।
ਉਹ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਜਿਹੜੇ ਕੁੱਤਾ ਹੱਡਾ ਰੋੜੀ 'ਚ ਗਿੱਝ ਗਿਆ, ਉਹਨੂੰ ਜਿੰਨਾ ਮਰਜ਼ੀ ਰੱਸਾ ਪਾ ਕੇ ਬਹਿ ਜੀਂ, ਸੰਗਲ ਪਾ ਲਈਂ, ਉਹਨੇ ਸੰਗਲ ਤੁੜਾ ਕੇ ਜਾਣਾ ਹੱਡਾ ਰੋੜੀ ਨੂੰ ਹੀ ਆ। ਠੀਕ ਆ ਨਾ? ਜਿਹੜਾ ਬੰਦਾ ਸਿਆਣਾ, ਜਿਹੜਾ ਬੰਦਾ ਫੁੱਲਾਂ ਨੂੰ ਹੋਊਗਾ, ਫੁੱਲਾਂ 'ਚ ਹੀ ਰਹੂਗਾ। ਉਹ ਮੰਨ ਲਾ ਗੰਦ ਨੂੰ ਨਹੀਂ ਚੰਬੜਦਾ ਉਹ। ਇਹ ਜਨਾਨੀ ਦੇ ਹੁਣ ਸਾਰੀ ਜਵਾਨੀ ਤੋਂ ਲੈ ਕੇ ਹੁਣ ਤੱਕ ਦਿਮਾਗ 'ਚ ਹੀ ਗੰਦ ਆ। ਠੀਕ ਆ ਨਾ? ਪਹਿਲਾਂ ਚੱਲ ਉਹਦੇ ਘਰ ਵਾਲੇ ਨੇ ਨਹੀਂ ਰੋਕਿਆ ਸੀਗਾ, ਤੇ ਹੁਣ ਬਈ ਨੂੰਹ ਅਗਲੀ ਆ ਗਈ, ਉਹ ਨਹੀਂ ਚਾਹੁੰਦੀ ਇਹੋ ਜਿਹਾ। ਇੱਜ਼ਤਦਾਰ ਬੁੜੀ ਆ। ਆਪਾਂ ਕਈ ਬੰਦੇ ਇਹੋ ਜਿਹੇ ਹੁੰਦੇ ਬਈ, ਪੈਸਾ ਭਲਾ ਘੱਟ ਹੋਵੇ ਪਰ ਇੱਜ਼ਤ ਬਹੁਤ ਰੱਖਦੇ ਪੱਲੇ ਆਪਦੀ, ਹਨਾ। ਤੇ ਕਈ ਬੰਦੇ ਤਕੜੇ ਅਰਬਾਂ ਖਰਬਾਂ ਬੰਦੇ ਵੀ ਉਹਨਾਂ ਦੀਆਂ ਤੀਵੀਆਂ ਵੀ ਬਈ ਉਹ ਆ। ਪਰ ਇਹ ਚੀਜ਼ਾਂ ਮੈਂ ਚੀਜ਼ ਦਾ ਸੋਚਦਾ ਵੀ ਇਹ ਚੀਜ਼ਾਂ ਨਹੀਂ ਚੰਗੀਆਂ, ਵੀ ਗਲਤ ਚੀਜ਼ਾਂ, ਪਰ ਤੂੰ ਆਪਦੇ ਧੀ ਪੁੱਤ ਦਾ ਘਰ ਨਾ ਪੱਟ ਆਪਦੇ 2 ਮਿੰਟ ਦੇ ਸਵਾਦ ਦੀ ਖਾਤਰ। ਤੇ ਮੈਂ ਉਹਨੂੰ ਇੰਨਾ ਕੁ ਯਾਰ ਬੁੜੀ ਦੇ ਮੈਂ ਮੱਥਾ ਇੰਨਾ ਕੁ ਮਾਰਿਆ ਨਾ ਉਹਦੇ ਚਾਚੀ ਦੇ, ਮੰਨੀ ਨਹੀਂ ਭੈਣ ਚੋ। ਮੈਂ ਬਥੇਰਾ ਕਿਹਾ, ਮੈਂ ਕਿਹਾ ਤੇਰਾ ਮੁੰਡਾ ਕਮਾਉਂਦਾ, ਤੂੰ ਤੇਰਾ ਘਰ ਵਾਲਾ ਵੀ ਹੁਣ ਕਮਾਉਂਦਾ, ਰੁਪਈਆ ਤੁਹਾਡੇ ਘਰੇ 50-60 ਹਜ਼ਾਰ ਰੁਪਈਆ ਆਉਂਦਾ, ਤੁਸੀਂ ਹੋਰ ਇਦੂੰ ਵੱਧ ਕੀ ਭਾਲਦੇ ਆ? ਤੇ ਮੈਂ ਕਿਹਾ ਜੇ ਤੈਨੂੰ ਐਂ ਲੱਗਦਾ ਵੀ ਮੈਂ ਰਹਿ ਨਹੀਂ ਸਕਦੀ, ਫਿਰ ਤੂੰ ਕਮਰਾ ਲੈ ਲੈ ਕਿਰਾਏ ਤੇ, ਸ਼ਹਿਰ 'ਚ ਜਾ ਵੜਾ, ਤੜਕੇ ਉੱਠ ਗਈ ਤਿਆਰ ਹੋ ਕੇ, ਦੋ ਬੰਦੇ ਤਿੰਨ ਬੰਦੇ ਸੱਦ ਕੇ ਡੇਲੀ ਆਪਦਾ ਭੁਗਤਾ ਕੇ ਮੁੜ ਆਈ।
ਨਾਲ ਤਾਂ ਮੈਂ ਕਿਹਾ ਤੇਰੀ ਨੂੰਹ ਨਾ ਤੈਨੂੰ ਕੁਛ ਬੋਲੂਗੀ, ਨਾਲੇ ਮੈਂ ਕਿਹਾ ਤੁਹਾਡੇ ਘਰੋਂ ਹੈ ਨਹੀਂ। ਮੈਂ ਕਿਹਾ ਤੂੰ ਗੱਲ ਕਰ ਕਹਿੰਦੀ ਆ ਵੀ ਕਿਸੇ ਹੋਰ ਨਾਲ ਕਰਾ। ਹਜੇ ਤਾਂ ਬਾਈ ਸ਼ੁਕਰ ਆ ਵੀ ਮੈਂ ਸੀਗਾ, ਕੀ ਪਤਾ ਯਾਰ ਹੋਰ ਕਿੰਨੇ ਕੁ ਨੂੰ ਕਿਹਾ ਹੋਵੇ ਜਿਹੜੇ ਜਾ ਕੇ ਟੱਚ ਕਰਕੇ ਮੁੜਦੇ ਸੀ ਅਗਲੇ ਨੂੰ। ਉਹ ਤਾਂ ਇੱਜ਼ਤਦਾਰ ਬੁੜੀ ਸੀ। ਕੱਲ ਨੂੰ ਬੰਦਾ ਕਈ ਵਾਰੀ ਧੱਕੇ ਨਾਲ ਚੁੰਬੜ ਗਿਆ, ਕੋਈ ਗਲਤ ਕੰਮ ਕਰਤਾ ਬਾਈ, ਕਈ ਵਾਰੀ ਜਨਾਨੀ ਇੱਜ਼ਤ ਦੀ ਜਿਹੜੀ ਹੁੰਦੀ ਆ ਉਹ ਖਿੱਚ ਖਾਣ ਲੱਗ ਜਾਂਦੀ ਹੈ। ਕਈ ਵਾਰੀ ਅਗਲੀ ਕਹਿੰਦੀ ਗਲਤ ਹੋ ਜਾਂਦੀ, ਅਗਲੀ ਕਹਿੰਦੀ ਠੀਕ ਆ, ਜਦੋਂ ਮੇਰੀ ਸੱਸ ਹੀ ਮੇਰੇ ਨਾਲ ਗਲਤ ਕੰਮ ਕਰਾਉਣ ਨੂੰ ਫਿਰਦੀ, ਮੈਂ ਚੱਲੀ ਜਾਂਦੇ ਕੰਮ ਫਿਰ ਹੈਂ ਘਰ ਪੱਟਿਆ ਜਾਂਦਾ।
ਕਿਉਂ ਬਈ ਸੱਸਾਂ ਇਹ ਕਰਦੀਆਂ ਯਾਰ?
ਸੱਸਾਂ ਸਾਰੀਆਂ ਨਹੀਂ ਕਰਦੀਆਂ ਬਈ, ਕਈ ਵਾਰੀ ਨਾ ਇਹ ਜਿਹੀ ਚੀਜ਼ ਮਾਵਾਂ ਸੱਸਾਂ ਬਣਦੀਆਂ, ਕਈ ਵਾਰੀ ਨਾ ਸੱਸਾਂ ਮਾਵਾਂ ਬਣ ਜਾਂਦੀਆਂ, ਠੀਕ ਆ, ਤੇ ਕਈ ਵਾਰੀ ਜਿਹੜੀਆਂ ਨੂੰਹਾਂ ਉਹ ਧੀਆਂ ਨਹੀਂ ਬਣਦੀਆਂ, ਕਈ ਵਾਰੀ ਨੂੰਹਾਂ ਧੀਆਂ ਬਣ ਜਾਂਦੀਆਂ ਤੇ ਸੱਸਾਂ ਨਹੀਂ ਮਾਵਾਂ ਬਣਦੀਆਂ।
ਮਾਵਾਂ ਕਦੇ ਬਣ ਸਕਦੀਆਂ ਇਹ?
ਇਹ ਦੋਨੇ ਪੱਖ ਆ। ਜੇ ਸਿਆਣਾ ਬੰਦਾ ਕਹਿੰਦਾ ਨਾ, ਜੇ ਨੂੰਹ ਤੇ ਸੱਸ ਮਾਵਾਂ ਧੀਆਂ ਵਾਂਗੂ ਰਹਿਣ ਤੇ ਬੰਦਾ ਜਦੋਂ ਬਾਹਰੋਂ ਆਉਂਦਾ ਥੱਕਿਆ ਹੰਭਿਆ ਦੇਖਦਾ, ਜਦੋਂ ਮੇਰੀ ਵੀ ਮਾਂ ਤੇ ਮੇਰੀ ਘਰ ਵਾਲੀ ਹੱਸਦੀਆਂ ਖੇਡਦੀਆਂ ਤੇ ਬੰਦੇ ਦੇ ਵੀ ਐਂ ਦਿਲ 'ਚ ਫੁਰਨੇ ਫੜਦੇ ਆ ਹਨਾ ਵੀ ਮੈਂ ਸੌਖਾ। ਤੇ ਜਦੋਂ ਉਹੀ ਘਰੇ ਬੰਦਾ ਆਵੇ ਥੱਕਿਆ ਹੰਭਿਆ ਤੇ ਭਾਂਡੇ ਚੱਲਦੇ ਹੋਣ ਇੱਕ ਦੂਜੇ ਵੱਲ ਤੇ ਲੜਾਈ ਪੈਂਦੀ ਹੋਵੇ ਤੇ ਬਾਈ ਫਿਰ ਉਹੀ ਬੰਦਾ ਅਗਲਾ ਕਹਿੰਦਾ ਵੀ ਇੱਦੋਂ ਤਾਂ ਮੈਂ ਬਾਹਰ ਹੀ ਠੀਕ ਸੀ, ਉੱਥੇ ਬਹਿ ਕੇ ਹੋਰ ਘੰਟਾ ਬੈਠਿਆ ਹੁੰਦਾ ਹਨਾ, ਵੀ ਇਹ ਤਾਂ ਆਹੀ ਕਲੇਸ਼ ਪਾਈ ਜਾਂਦਾ।
ਠੀਕ, ਦੋਸਤੋ, ਸੱਸਾਂ ਕਦੇ ਮਾਵਾਂ ਬਣ ਸਕਦੀਆਂ, ਕਈ ਬਣੀਆਂ ਵੀ ਆ ਤੇ ਕਈ ਨਹੀਂ ਬਣਦੀਆਂ।
ਧੰਨਵਾਦ।
ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਪੰਜਾਬ ਦੇ ਵਿੱਚ ਬਹੁਤ ਸਾਰੇ ਘਰ ਇਦਾਂ ਦੇ ਆ ਜਿੱਥੇ ਕੁੜੀਆਂ ਜਿਹੜੀਆਂ ਵਿਆਹੀਆਂ ਜਾਂਦੀਆਂ, ਉੱਥੇ ਉਹਨਾਂ ਦੀਆਂ ਸੱਸਾਂ ਇਹੋ ਜਿਹੀਆਂ ਟੱਕਰਦੀਆਂ ਜਿਹੜੀਆਂ ਮਾਵਾਂ ਸਮਾਨ ਬਣ ਜਾਂਦੀਆਂ, ਮਾਵਾਂ ਬਣ ਜਾਂਦੀਆਂ, ਉਹਨਾਂ ਦੀਆਂ ਦਰਦ ਸਮਝਣ ਲੱਗ ਜਾਂਦੀਆਂ ਇੱਕ ਦੂਜੇ ਦਾ। ਪਰ ਕਈ ਸੱਸਾਂ ਇਹੋ ਜਿਹੀਆਂ ਹੁੰਦੀਆਂ ਜਿੱਥੇ ਉਹ ਸੋਚਦੀਆਂ ਵੀ ਜਿਹੜੀ ਸਾਡੀ ਨੂੰਹ ਆ ਉਹ ਸਾਡੇ ਤੌਰ ਤਰੀਕੇ ਤੇ ਚੱਲੇ, ਇਹ ਕਦੇ ਸਾਡੀ ਧੀ ਨਹੀਂ ਬਣ ਸਕਦੀ, ਇਹ ਤਾਂ ਐਂ ਆ, ਇਹ ਫਲਾਨਾ ਧਮਕਾ। ਉਹ ਕਹਿੰਦੀ ਆ ਵੀ ਜਿਵੇਂ ਮੈਂ ਨਜ਼ਾਰੇ ਲਏ ਆ ਤੇ ਉਹ ਮੈਨੂੰ ਨਜ਼ਾਰੇ ਰੋਕ ਕੇ ਨਾ, ਮੇਰੀ ਜਿਹੜੀ ਨੂੰਹ ਆ ਉਹ ਸਾਨੂੰ ਰੋਕੇ ਨਾ, ਜਿਹੜੀ ਸਾਨੂੰ ਸਾਡੇ ਮੂਹਰੇ ਝੁੱਕ ਕੇ ਰਵੇ, ਸਾਡੇ ਪੈਰੀ ਹੱਥ ਲਾਵੇ। ਇਹੋ ਜਿਹੀਆਂ ਸੱਸਾਂ ਵੀ ਪਈਆਂ ਬਾਬਿਓ, ਇਹੋ ਜਿਹੀਆਂ ਸੱਸਾਂ ਵੀ ਪਈਆਂ। ਅੱਜ ਜਿਹੜੀ ਤੁਹਾਡੇ ਕੋਲ ਮੈਂ ਜਿਹੜੀ ਖਬਰ ਲੈ ਕੇ ਆਇਆ ਸੀਗਾ, ਜੇ ਇਹਦੀ ਧੀ ਇਹਦੇ ਘਰ ਦੇ ਵਿੱਚ ਹੁੰਦੀ, ਉਹ ਤੋਂ ਕੰਮ ਕਰਾਉਂਦੀ ਇਹੋ ਜਿਹਾ? ਜਿਹੜਾ ਕਿਸੇ ਦੀ ਕੁੜੀ ਜਿਹੜੀ ਇਹਨਾਂ ਦੇ ਘਰੇ ਵਿਆਹ ਕੇ ਆਈ ਆ, ਆਪਣਾ ਸਾਰਾ ਪਰਿਵਾਰ ਛੱਡ ਕੇ ਆਈ ਆ, ਉਹ ਆ ਕੇ ਘਰੇ ਇੱਥੇ ਬੈਠੀ ਆ, ਉਹ ਤੋਂ ਇਹ ਕੰਮ ਕਰਾਉਣਾ ਚਾਹੁੰਦੀ ਹੈ। ਤੇ ਜੇ ਇੱਥੇ ਦੀ ਧੀ ਹੁੰਦੀ, ਧੀ ਤੋਂ ਕਰਵਾਉਂਦੀ ਆ ਆਪਦੀ ਤੋਂ ਕੰਮ ਇਹ? ਉਹਦੀ ਇੱਜ਼ਤ ਕਿਸੇ ਲੋਕਾਂ ਕੋਲ ਉਛਾਲਦੀ ਵੀ ਲੋਕਾਂ ਨੂੰ ਕਹਿੰਦੀ ਵੀ ਮੇਰੀ ਕੁੜੀ ਨਾਲ ਗੱਲਬਾਤ ਕਰ ਜਾਂ ਕਿਸੇ ਹੋਰ ਨਾਲ ਗੱਲ ਕਰਾ ਵੀ ਇਹ ਮੈਨੂੰ ਰੋਕਦੀ ਆ? ਕਰਾਉਂਦੀ ਨਹੀਂ ਕਰਾਉਂਦੀ, ਕਿਉਂਕਿ ਉਹ ਆਪਦਾ ਖੂਨ ਆ ਨਾ, ਜਿਹੜਾ ਘਰੇ ਆਇਆ ਹੋਇਆ ਉਹ ਬਗਾਨਾ ਖੂਨ ਆ, ਸਮਝ ਗਏ? ਕਦੇ ਸੱਸਾਂ ਨਹੀਂ ਬਣ ਸਕਦੀਆਂ ਮਾਵਾਂ, ਮਾਵਾਂ ਮਾਵਾਂ ਹੀ ਹੁੰਦੀਆਂ ਬਾਬੇ। ਜਿਹੜੀ ਅਗਲਾ ਜਿਹੜਾ ਖੂਨ ਹੁੰਦਾ ਨਾ, ਉਹ ਖੂਨ ਖੂਨ ਹੀ ਹੁੰਦਾ, ਠੀਕ ਹੈ? ਇਹ ਬਗਾਨਾ ਖੂਨ ਕਦੇ ਵੀ ਆਪਣਾ ਨਹੀਂ ਬਣਦਾ। ਮੈਂ ਤੈਨੂੰ ਇੱਕ ਸੱਚੀ ਗੱਲ ਦੱਸਾਂ ਮੈਂ, ਠੀਕ ਹੈ? ਕਈ ਹੈਗੀਆਂ ਸੱਸਾਂ ਵੀ ਜਿਹੜੀਆਂ ਦਿਲ ਤੇ ਦਿਲ ਨਾਲ ਲਾ ਕੇ ਰੱਖਦੀਆਂ ਆਪਣੀਆਂ ਨੂੰਹਾਂ ਨੂੰ, ਪਰ ਕਈ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਹ ਕੰਮ ਕਰਨਾ ਚਾਹੁੰਦੀਆਂ।
ਦੇਖੋ, ਮੈਂ ਸਾਰੀਆਂ ਕੁੜੀਆਂ ਨੂੰ ਗਲਤ ਨਹੀਂ ਕਹਿੰਦਾ ਵੀ ਉਹ ਜਿਹੜੀਆਂ ਸੱਸਾਂ ਨੇ ਉਹਨਾਂ ਨੂੰ ਵੀ ਆਪਣੀਆਂ ਮਾਵਾਂ ਸਮਾਨ ਸਮਝਣ, ਉਹਨਾਂ ਨੂੰ ਪਿਆਰ ਕਰਨ, ਉਹਨਾਂ ਨੂੰ ਵੀ ਇੱਜ਼ਤ ਦੇਣ, ਨਾ ਉਹ ਧੋਖੇ ਧੜੀ ਦੇ ਵਿੱਚ ਫਸਣ, ਨਾ ਉਹ ਗਲਤ ਕਦਮ ਚੱਕਣ ਜਿਵੇਂ ਉਹਨਾਂ ਦੀਆਂ ਸੱਸਾਂ ਚੱਕ ਰਹੀਆਂ। ਤੇ ਸੱਸਾਂ ਵੀ ਆਪਣੀਆਂ ਨੂੰਹਾਂ ਨੂੰ ਪਿਆਰ ਕਰੋ, ਉਹਨਾਂ ਨੂੰ ਇੱਜ਼ਤ ਦਿਓ, ਉਹਨਾਂ ਨੂੰ ਘਰ ਦੇ ਵਿੱਚ ਰੱਖੋ, ਉਹਨਾਂ ਨੂੰ ਆਪਣੀ ਧੀ ਸਮਾਨ ਸਮਝੋ। ਸਮਾਨ ਕਿਉਂ, ਧੀ ਹੀ ਸਮਝੋ, ਕਿਉਂਕਿ ਉਹਨਾਂ ਨੇ ਹੀ ਤੁਹਾਡਾ ਅੱਗੇ ਜਿਹੜੀ ਪੀੜ੍ਹੀ ਤੁਰਨੀ ਆ ਉਹਦੇ ਕਰਕੇ ਹੀ ਤੁਰਨੀ ਆ। ਜਿਹੜੇ ਤੁਹਾਡੇ ਨਾਂ ਰੌਸ਼ਨ ਹੋਣੇ ਆ ਜਾਂ ਨਾਂ ਜਿਹੜੇ ਧਰਤੀ 'ਚ ਗੱਡੇ ਜਾਣੇ ਆ ਜਾਂ ਕਿਸੇ ਕਿਸੇ ਪਾਸੇ ਗੰਦੇ ਹੋਣੇ ਆ, ਉਹ ਤੁਹਾਡੇ ਉਹ ਨੂੰਹ ਕਰਕੇ ਹੀ ਹੋਣੇ ਆ। ਉਹ ਜਿਹੜੀ ਪੀੜ੍ਹੀ ਦਰ ਪੀੜ੍ਹੀ ਸਿਸਟਮ ਆ ਉਹ ਨੂੰਹ ਨਾਲ ਹੀ ਜੁੜਨਾ, ਠੀਕ ਹੈ। ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ ਸੀ, ਇਸ ਨੂੰ ਧਿਆਨ ਨਾਲ ਵੇਖ ਲਿਓ, ਇਹ ਤੁਹਾਡੇ ਨਾਲ ਵੀ ਹੋ ਸਕਦਾ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸਿੱਧੇ ਪਾਸੇ ਲੈ ਕੇ ਨਾ ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਹੈ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।